ਆ ਜਾ, ਆ ਜਾ। ਇਹ ਆ ਦੇਸੀ ਲੀਸ਼ਸ ਬਾਏ ਦੁੱਗਲ, ਮਾਡਲ ਟਾਊਨ ਦਾ ਬਹੁਤ ਮਸ਼ਹੂਰ ਰੈਸਟੋਰੈਂਟ ਆ। ਆ ਜਾ, ਮੈਂ ਤੈਨੂੰ ਦਿਖਾਲਾਂ। ਆਹ ਦੇ ਇੱਥੇ ਆਟੇ ਵਾਲੇ ਗੋਲ ਗੱਪੇ, ਸੂਜੀ ਵਾਲੇ ਗੋਲ ਗੱਪੇ ਐ, ਚਾਟ ਪਾਪੜੀ, ਦਹੀਂ ਭੱਲੇ, ਤਾਂ ਦੇਸੀ ਘੀ ਦੀ ਟਿੱਕੀ ਵੀ ਇੱਥੇ ਮਿਲਦੀ ਆ। ਆ ਜਾ, ਤੈਨੂੰ ਤਲੇ ਰੈਸਟੋਰੈਂਟ ਵੀ ਦਿਖਾਲਾ, ਆ ਜਾ। ਖਾਲਾ ਖਾਲਾ, ਇਹ ਚਾਟ ਪਾਪੜੀ ਭੱਲੇ ਆ, ਬੜੇ ਟੇਸਟੀ ਆ ਇਹ, ਠੀਕ ਆ। ਆਪਾਂ ਇੱਥੇ ਨਾ ਦੇਸੀ ਲੀਸ਼ ਦੁੱਗਲ ਸਾਹਿਬ ਦੇ ਆਏ ਆ। ਆਹ ਦੇਖ, ਇੱਥੇ ਨਾ ਸਵੇਰੇ ਅੱਠ ਵਜੇ ਤੋਂ ਲੈ ਕੇ ਦੋ ਵਜੇ ਤੱਕ ਨਾ ਦੇਸੀ ਘੀ ਦੀਆਂ ਪੂਰੀਆਂ ਮਿਲਦੀਆਂ, ਨਾਲ ਨਾ ਸੂਜੀ ਦਾ ਹਲਵਾ ਫ੍ਰੀ ਆ। ਨਾਲੇ ਨਾ ਇੱਥੇ ਕਈ ਤਰ੍ਹਾਂ ਦੇ soup, rice, snacks, sandwich, coffee, ਲੱਸੀ, ਇਦਾਂ ਦੇ ਇੱਥੇ ਬਹੁਤ ਸਵਾਦਿਸ਼ਟ ਆਈਟਮਾਂ ਮਿਲਦੀਆਂ। ਆਪਾਂ ਨਾ ਇੱਥੇ ਆਇਆ ਕਰਨਾ। ਖਾ ਲਿਆ?
ਹਾਂ। ਵੇ ਮਰ ਜਾਣਿਆ, ਭਾਂਡੇ ਕਿੱਥੇ ਲੈ ਕੇ ਚੱਲਾਂ?
ਉਹ ਮੈਂ ਧੋਣ ਵਾਸਤੇ ਲੈ ਕੇ ਚੱਲਾਂ।
ਇਹ ਰੈਸਟੋਰੈਂਟ ਆ, ਆਪਣਾ ਘਰ ਨਹੀਂ।
ਭੋਲਾ ਪਾਵੇ ਰੌਲਾ, ਇਹ ਭੋਲੇ ਦਾ ਰੌਲਾ।